ਇਧਰ ਜਥੇਬੰਦੀਆਂ ਦੇ ਹਵਾਲੇ ਨਾਲ ਹੁਣ ਤਾਨੇ ਮਿਹਣੇ ਆ ਮੋ ਸਾਹਮਣੇ ਹੋਣ ਲੱਗੇ ਪਹਿਲਾਂ ਤਾਂ ਇਲਾਕੇ ਦੇ ਲੋਕ ਆਏ ਸੀ ਉਹ ਆਏ ਸ਼ੰਭੂ ਬਾਰਡਰ ਤੇ ਕਿ ਭਾਈ ਅਸੀਂ ਤੁਹਾਡੇ ਨਾਲ ਦਿੱਲੀ ਬੈਠੇ ਰਹੇ ਹਾਂ ਤੁਹਾਡਾ ਸਾਥ ਦਿੱਤਾ ਹੈ ਸਾਰੇ ਰੂਪਾਂ ਦੇ ਥੋੜਾ ਸਾਥਨ ਆਇਆ ਤੁਸੀਂ ਸਾਡੇ ਨਾਲ ਰੋਕੀ ਜਾਂਦੇ ਤੇ ਇਧਰ ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਤੇ ਧਰਨਾ ਲੱਗੇ ਬੈਠੀਆਂ ਉਹ ਕਹਿੰਦੀ ਜੀ ਇਹ ਸਾਰੇ ਭਾਜਪਾ ਨੇ ਭੇਜੇ ਨੇ ਆਮ ਆਦਮੀ ਪਾਰਟੀ ਨੇ ਭੇਜੇ ਨੇ ਇਹ ਤਾਂ ਵਪਾਰੀ ਉਹਨਾਂ ਦੇ ਨੇ ਜੀ ਇਹ ਤਾਂ ਪਾਰਟੀਆਂ ਦੇ ਲੀਡਰ ਨੇ ਜੀ ਇਹਨਾਂ ਦੇ ਬੰਦੇ ਨੇ ਜੀ ਸੋ ਉੱਥੇ ਤਣਾਅ ਵੱਧਦਾ ਜਾ ਰਿਹਾ ਉਧਰ ਉਹਨਾਂ ਦੀਆਂ ਮੀਟਕਾਂ ਦੇ ਦ ਮੋਰਚਾ ਚੱਲ ਰਹੀ ਹੈ ਕਿਉਂਕਿ ਸਰਕਾਰ ਤਾਂ ਅਵੇਸਲੀ ਹੈ ਨਾ ਪੰਜਾਬ ਸਰਕਾਰ ਗੌਰ ਕਰੇ ਨਾ ਕੇਂਦਰ ਗੌਰ ਕਰੇ ਮਸਲੀ ਹੱਲ ਕਰਨੀ ਕਿਸੇ ਤੇ ਆ ਨਹੀਂ ਪਰ ਇਹ ਸਭ ਦੇ ਬਚਾਲੇ ਅਚਾਨਕ ਛਾਲ ਮਾਰੀਏ ਗੁਰਨਾਮ ਸਿੰਘ ਚੰਡੂਨੀ ਖੜਾ ਗਿਆ ਗੁਰਨਾਮ ਸਿੰਘ ਚੰਡੂਨੀ ਹੁਣ ਕਹਿੰਦੇ ਜੀ ਕਿ ਤੁਸੀਂ ਦਿੱਲੀ ਜਾਣ ਲਈ ਬੈਠੇ ਹੋ ਕਿ ਆਪਣੇ ਨੂੰ ਸਤਾਫਤ ਕਰਨ ਲਈ ਬੈਠੇ ਹੋ ਕਹਿੰਦੇ ਜੀ ਦਿੱਲੀ ਜਾਣਾ ਸੀ ਫਿਰ ਅਸੀਂ ਸਲਾਹ ਦਿੱਤੀ ਸੀ ਕਿ ਅਸੀਂ ਨਾਲ ਆ ਜੰਨੇ ਆ ਆਪਾਂ ਇਕੱਠੇ ਲੜਾਈ ਲੜਦੇ ਆ ਕਹਿੰਦੇ ਜਦ ਤਾ ਸਾਡੀ ਸਲਾਹ ਇਹਨਾਂ ਨੇ ਨਕਾਰਤੀ ਉਹਨਾਂ ਦਾ ਇਸ਼ਾਰਾ ਸੀਗਾ ਡੱਲੇ ਵਾਲੋ ਰਾਂ ਕੰਨੀ ਹੈ ਤੇ ਆ ਸਵਨ ਸਿੰਘ ਭੰਦੇਰ ਰਾਂ ਕੰਨੀ ਤੇ ਕਹਿੰਦੇ ਜੀ ਅਸੀਂ ਕਿਹਾ ਸੀਗਾ ਕਿ ਅਸੀਂ ਰਾਜਾੜ ਨਾਲ ਵੀ ਸਲਾਹ ਕਰ ਲਈ ਆ ਅਸੀਂ ਬਾਕੀ ਜੱਥੇ ਬੰਦੀਆਂ ਨਾਲ ਕਰ ਲਈ ਆ ਅਸੀਂ ਸਾਰੇ ਕਿਉਂਕਿ ਰਾਜਾੜ ਹੋਰੀ ਉਸ ਸਮੇਂ ਉਤੋਂ ਵੀ ਬਾਹਰ ਸੀਗੇ ਇਹ ਜਿਹੜਾ ਇਹਨਾਂ ਨੇ ਹੈਨਾ ਬਣਾਇਆ ਹੋਇਆ ਸੋ ਇਹ ਸਾਰੇ ਨੂੰ ਲੈ ਕੇ ਕਿ ਹਾਂ ਜੀ ਅਸੀਂ ਉਹਦੇ ਵਿੱਚ ਨਹੀਂ ਉਹਨਾਂ ਨੂੰ ਲੈਣਾ ਕਿਉਂਕਿ ਉਹ ਤਾਂ ਜੀ ਚੋਣ ਲੜੀ ਆ ਪਰ ਉਹ ਵਾਪਸੀ ਹੋ ਗਈ ਸੋ ਉਸ ਮੋਰਚੇ ਤੋਂ ਬਾਅਦ ਤੰਦੂਰ ਦੀ ਵਾਪਸੀ ਤੋਂ ਬਾਅਦ ਇਹ ਕੋਸ਼ਿਸ਼ ਹੋਈ ਕਿ ਕਿਉਂ ਨਾ ਆਪਾਂ ਇਹਨਾਂ ਨਾਲ ਇਕੱਠੇ ਹੋ ਜਾਈਏ ਪਰ ਇੱਧਰ ਕਹਿੰਦੇ ਇਹ ਕਹਿੰਦੇ ਕਿ ਅਸੀਂ ਤਾਂ ਗੈਰ ਗੈਰ ਸਿਆਸੀ ਐਸਕੇਮ ਆ ਸਾਡਾ ਉਸ ਐਸਕੇਮ ਨਾਲ ਸੰਬੰਧ ਨਹੀਂ ਕਿਉਂਕਿ ਕੁਝ ਤਾਂ ਰਾਜਨੀਤਿਕ ਤਰ੍ਹਾਂ ਨੇ ਪਰ ਹੁਣ ਚੰਡੂਨੀ ਕਹਿੰਦੇ ਕਿ ਜੇ ਸਾਡਾ ਸਾਥ ਲਿਆ ਹੁੰਦਾ ਤਾਂ ਅੱਜ ਤੁਸੀਂ ਸ਼ੰਭੂ ਨਹੀਂ ਸਿੰਘੂ ਬੈਠੇ ਹੁੰਦੇ ਚੰਡੂਨੀ ਨੇ ਤਾਂ ਇਹ ਵੀ ਤੰਜ ਕਸਿਆ ਕਿ ਭਾਈ ਤੁਸੀਂ ਦਿੱਲੀ ਜਾਣ ਲਈ ਬੈਠੇ ਨਹੀਂ ਤੁਸੀਂ ਤਾਂ ਆਪਣੇ ਸਥਾਪਿਤ ਹੋਣ ਲਈ ਬੈਠੇ ਹੋ ਤੁਸੀਂ ਤਾਂ ਆਪਣੇ ਆਪ ਨੂੰ ਦਿਖਾਉਣ ਲਈ ਬੈਠੇ ਹੋ ਕਿ ਅਸੀਂ ਇਕੱਲੇ ਵੀ ਕਹਿੰਦੇ ਇਕੱਠਿਆਂ ਲੜਨ ਦਾ ਹੀ ਜਿੱਤ ਹੈ ਉਹ ਤੁਸੀਂ ਦਿੱਲੀ ਦੇਖ ਲਈ ਸੋ ਚੰਡੂਨੀ ਲਗਭਗ ਹੁਣ ਸਿੱਧੇ ਨਿਤਰੇ ਨੇ ਕੀ ਚੰਡੂਨੀ ਆਪਣੇ ਆਪ ਬੋਲ ਰਹੇ ਨੇ ਕਿ ਉਹਨਾਂ ਪਿੱਛੇ ਐਸ ਕੇ ਐਮ ਬੋਲ ਰਿਹਾ। ਤੋਂ ਕੀ ਉਧਰਲੇ ਪਾਲੇ ਚ ਵੀ ਖਿਡ ਰਹੇ ਨੇ। ਸੋ ਇਹ ਸਾਰੇ ਸਵਾਲ ਵੀ ਨਾਲ ਖੜੇ ਹੋਗੇ। ਪਰ ਗੁਰਨਾਮ ਸਿੰਘ ਚੰਡੂਨੀ ਕਹਿੰਦੇ ਕਿ ਜੇ ਸਾਡਾ ਹਰਿਆਣੇ ਵਾਲਿਆਂ ਦਾ ਹਰਿਆਣੇ ਦੀ ਜਥੇਬੰਦੀਆਂ ਦਾ ਜਾਂ ਐਸ ਕੇ ਐਮ ਦਾ ਸਾਰਿਆਂ ਦਾ ਸਾਥ ਲਿਆ ਹੁੰਦਾ ਤਾਂ ਅੱਜ ਆਪਾਂ ਮੋਰਚਾ ਸ਼ੰਭੂ ਦੀ ਬਜਾਏ ਦਿੱਲੀ ਲਾ ਕੇ ਬੈਠੇ ਹੁੰਦੇ ਤੇ ਇਕੱਠੇ ਹੁੰਦੇ ਤਾਂ ਸ਼ਾਇਦ ਜਿੱਤ ਕੇ ਹੁਣ ਤੱਕ ਮੁੜੇ ਹੁੰਦੇ। ਦੂਵੇ ਪਾਸੇ ਉਹ ਕਹਿੰਦੇ ਕਿ ਜੇ ਤੁਸੀਂ ਸੱਚਮੁੱਚ ਦਿੱਲੀ ਜਾਣਾ ਸੀ ਤਾਂ ਦਿੱਲੀ ਜਾਣ ਦੇ ਬਹੁਤ ਰਾਹ ਨਿਕਲ ਆ ਸ਼ੰਭੂ ਇਹ ਰਾਹ ਨਹੀਂ ਹੈਗਾ ਉਹਨੇ ਇਹ ਵੀ ਇਸ਼ਾਰਾ ਕੀਤਾ ਸੋ ਇਹ ਸਾਰੇ ਹਵਾਲੇ ਨਾਲ ਇੱਕ ਵਾਰ ਫੇਰ ਕਿਸਾਨੀ ਪਹਿਲੂ ਮੁੜ ਕੇ ਚਰਚਾ ਚ ਆਇਆ ਪਰ ਕੀ ਉਸ ਦੇ ਉੱਤੇ ਸਰਕਾਰ ਗੌਰ ਕਰਨ ਦੀ ਇੱਛਾ ਰੱਖਦੀ ਹੈ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਹਾਲੀ ਚ ਲੱਗਿਆ ਮੋਰਚਾ ਸਰਕਾਰਾਂ ਨੇ ਇੰਨਾ ਹੋਲਿਆ ਕਰਤਾ ਕਿ ਉਹ ਮੀਡੀਆ ਦੀ ਨਜ਼ਰਾਂ ਜੋ ਵੀ ਗਾਇਬ ਹੈ ਤੇ ਸੰਗਤ ਵੀ ਉੱਥੇ ਹੁਣ ਹੈ ਨਹੀਂ ਕੋਈ ਟਾਮਾ ਟਾਮਾ ਦਿਖਦਾ ਹੈ ਨਾ ਪੁਲਿਸ ਵੱਧ ਹੁੰਦੀ ਹੈ ਹਾਂ ਤੇ ਰਾਉਡੀ ਕਾਸਾ ਖੁੱਲ ਗਿਆ ਲੋਕਾਂ ਦਾ ਕੰਮ ਚੱਲੀ ਜਾਂਦਾ ਉਸੇ ਤਰ੍ਹਾਂ ਕੀ ਪੰਜਾਬ ਤੋਂ ਲੈ ਕੇ ਹਰਿਆਣਾ ਤੋਂ ਲੈ ਕੇ ਕੇਂਦਰ ਤੱਕ ਦੀਆਂ ਸਰਕਾਰਾਂ ਨੇ ਸ਼ੰਭੂ ਵਾਲੇ ਹੈਂ ਅੰਦੋਲਨ ਨੂੰ ਅਖੋਲੇ ਕਰ ਦਿੱਤਾ ਕਿ ਬੈਠੇ ਰਹਿਣਾ ਤਾਂ ਬੈਠੇ ਰੋ ਸਾਡਾ ਕੋਈ ਧਿਆਨ ਗੌਰ ਨਹੀਂ ਸੋ ਇਹ ਇਸ ਪਹਿਲੂ ਤੇ ਵੀ ਜੱਥੇਬੰਦਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਪਾਸੇ ਸਰਕਾਰਾਂ ਅਣਗੋਲਿਆ ਕਰਨ ਲੱਗੀਆਂ ਦੂਹੇ ਪਾਸੇ ਲੋਕਾਂ ਦਾ ਇਲਾਕੇ ਦੇ ਲੋਕਾਂ ਦਾ ਤੁਹਾਡੇ ਸਾਹ ਦੇਣ ਵਾਲੀਆਂ ਧਿਰਾਂ ਦਾ ਤੁਹਾਡੇ ਪ੍ਰਤੀ ਰੋਸਾ ਵੱਧਣ ਲੱਗਾ ਸੋ ਇਸ ਨੂੰ ਵੀ ਸਮਝਣ ਦੀ ਲੋੜ ਹੈ ਕਿ ਕੀ ਅੰਦੋਲਨ ਦੀ ਰੂਪਰੇਖਾ ਲੀਡਰਾਂ ਦੇ ਘਰਾ ਕਰਨੀ ਮੰਤਰੀਆਂ ਮੁੱਖ ਮੰਤਰੀਆਂ ਦੇ ਘਰਾਂ ਕੰਨੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖੇਤੀਬਾੜੀ ਵਿਭਾਗ ਦੇ ਹੈ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਕੰਨੀ ਭਾਜਪਾ ਦੇ ਘਰ ਕੰਨੀ ਉਧਰੋਂ ਕਰਨ ਦੀ ਲੋੜ ਹੈ